ਹਾਂਜੀ ਸੋਹਣਿਓ, ਕਰੋ ਦਰਸ਼ਨ ਗੰਡੋਆ ਖਾਦ ਦੇ।
ਦੋ ਲੱਖ
ਇੰਗਲਿਸ਼ ਚ ਪਤਾ ਨਹੀਂ ਕੀ ਕਹਿੰਦੇ ਨੇ, ਇਹਨੂੰ ਮੈਂ ਭੁੱਲ ਗਿਆ। ਗੰਡੋਆ ਖਾਦ ਆ ਆ ਤਿਆਰ ਹੋ ਰਹੀ ਆ। ਬਾਈ ਦੇ ਆਪਾਂ ਤੁਹਾਨੂੰ ਰੂਬਰੂ ਕਰਾਉਨੇ ਆ।
ਤਿੰਨ ਮਹੀਨੇ ਬਾਅਦ ਤੇ ਖਾਦ ਜਿਹੜੀ ਬਣ ਗਈ ਉਹ ਤੁਹਾਡੀ ਨਿਕਲ ਆਉਣੀ ਹੈ। ਤੇ ਖਾਦ ਤੁਸੀਂ ਲਾ ਲਓ ਵੀ
ਰੁਪਈਏ ਕਮਾਉਣ ਵਾਲੇ ਤਾਂ ਉਰੀ ਬਥੇਰਾ ਕੁਛ ਕਮਾਈ ਜਾਂਦੇ ਨੇ, ਕੰਮ ਕਰਨ ਵਾਲੇ ਨੂੰ ਕਿਤੇ ਵੀ ਘਾਟਾ ਨਹੀਂ ਜਿਹਨੇ ਕਰਨਾ।
ਚਾਰ ਇੰਚ ਦਾ ਬੈੱਡ, ਚਾਰ ਇੰਚ ਹਜ਼ਾਰ ਬੈੱਡ ਲਾਉਣਾ। ਇਹ ਤਿੰਨ ਇੰਚ ਦੇ ਵਿੱਚ ਮਤਲਬ ਇਹ ਬਾਰਾਂ ਇੰਚ ਬਾਰਾਂ ਇੰਚ ਬਾਰਾਂ ਇੰਚ
ਆਹ ਦੇਖ ਲਓ, ਮੁੰਡਾ ਇੱਥੇ ਲੱਖਾਂ ਕਰੋੜਾਂ ਛਾਪੀ ਜਾਣਾ, ਥੋੜਾ ਜਿਹਾ ਟਾਈਮ ਲੱਗਦਾ ਬਸ। ਇਹਨੂੰ ਦੇਖੋ ਵੀ ਕਿਵੇਂ ਬੰਦੇ ਨੇ ਕੰਮ ਸਟਾਰਟ ਕਰਿਆ। ਵੀਰੇ ਸ਼ੁਰੂ ਤੋਂ ਦੱਸ ਦਿਓ ਜੀ, ਕੀ ਨਾਮ ਆ ਆਪਣਾ?
ਥੱਲੇ ਚਲੇ ਜਾਣਾ। ਮਨਿੰਦਰ ਵੀਰੇ,
ਅੱਛਾ ਜੀ, ਕਿਹੜਾ ਪਿੰਡ ਆ ਜੀ? ਭੱਦਲ ਸੂਆ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਨੇੜੇ ਬੀਜ ਫਾਰਮ।
ਪੱਦਲ ਥੂਆ ਪਿੰਡ ਹੈ। ਹਾਂਜੀ ਹਾਂਜੀ।
ਮੁੱਢ ਤੋਂ ਭਾਈ ਬਣ ਕੇ ਦੱਸ ਦਿਓ, ਵੀਰ ਬਣ ਕੇ, ਕੀ ਸਿਸਟਮ ਆ? ਪਹਿਲਾਂ ਤਾਂ ਬਾਰਾਂ ਲੱਖ ਵਾਲੀ ਗੱਲ ਦੱਸੋ ਵੀ ਬਾਰਾਂ ਲੱਖ ਦਾ ਕੀ ਆ ਇਹ?
ਬਾਰਾਂ ਲੱਖ ਵਾਲਾ ਵੀਰੇ ਬਾਅਦ ਚ ਦੱਸਾਂਗੇ ਤੁਹਾਨੂੰ, ਆਪਾਂ ਪਹਿਲਾਂ ਖਾਦ ਬਾਰੇ ਗੱਲ ਕਰ ਲਈਏ ਕਿਵੇਂ ਬਣਦੀ।
ਅੱਛਾ ਜੀ, ਠੀਕ ਹੈ ਜੀ,
ਇਹ ਜਿਹੜੀ ਆਸਟ੍ਰੇਲੀਅਨ ਬਰੀਡ ਆ ਗੰਡੋਏ ਦੀ, ਤੇ ਜਿਹੜੀ ਦੇਸੀ ਇੰਡੀਅਨ ਆ ਉਹ ਇੱਥੇ ਤੁਹਾਨੂੰ ਖੇਤ ਦੇ ਵਿੱਚ ਦਿਖਾ ਦੂੰ ਮੈਂ, ਉਹਦਾ ਤੇ ਇਹਦਾ ਫਰਕ ਪਤਾ ਲੱਗ ਜੂ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਕ ਮਿੰਟ, ਇੱਥੇ ਪੰਜਾਲੀ ਪਈ ਹੋਊਗੀ,
ਚਲੋ ਬਾਅਦ ਚ ਲੈ ਲਿਓ।
ਕੋਈ ਗੱਲ ਨਹੀਂ, ਉਹ ਆਪਾਂ ਐਡ ਕਰ ਦਾਂਗੇ ਜੀ ਬਾਅਦ ਚ।
ਮੈਂ ਤੁਹਾਨੂੰ ਬਾਅਦ ਚ ਦਿਖਾਉਣਾ। ਤੇ ਇਹਦਾ ਤਿੰਨ ਮਹੀਨੇ ਦਾ ਪ੍ਰੋਸੈਸ ਆ ਖਾਦ ਬਣਨ ਦਾ,
ਮਾੜਾ ਜਿਹਾ ਲਾਊਡ ਬੋਲੋ ਪਲੀਜ਼ ਵੀਰੇ। ਹਾਂਜੀ,
ਤਿੰਨ ਮਹੀਨੇ ਦਾ ਪ੍ਰੋਸੈਸ ਹੈ ਇਹਦਾ ਖਾਦ ਬਣਨ ਦਾ।
ਠੀਕ ਆ ਜੀ,
ਤੇ ਉਹਦੇ ਵਿੱਚ ਕੀ ਆ, ਗੰਡੋਆ ਆਪਣਾ ਡਬਲ ਹੋ ਜਾਂਦਾ।
ਠੀਕ ਆ ਜੀ,
ਜਿਵੇਂ ਸਪੋਜ਼ ਕਰ ਲਓ ਲੱਖ ਰੁਪਏ ਦਾ ਤੁਸੀਂ ਗੰਡੋਆ ਪਾਇਆ ਤਾਂ ਤੁਹਾਡਾ ਦੋ ਲੱਖ ਦਾ ਗੰਡੋਆ ਹੀ ਹੋ ਜਾਣਾ, ਖਾਦ ਜਿਹੜੀ ਉਹ ਤੁਹਾਨੂੰ ਬਚ ਜਾਣੀ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਤੇ ਜਿਹੜੀ ਇਹਦੇ ਵਿੱਚ ਨਿਊਟਰੀਐਂਟ ਹੁੰਦੇ ਨੇ, ਜਿਵੇਂ ਜਿਹੜੇ ਆਪਾਂ ਨੂੰ ਧਰਤੀ ਵਿੱਚ ਚਾਹੀਦੇ ਹੁੰਦੇ ਨੇ, ਹਾਂ ਉਹ ਮਤਲਬ ਸੋਲਾਂ ਤਰ੍ਹਾਂ ਦੇ ਨੇ ਇਹਦੇ ਵਿੱਚ ਜਿਹੜੇ ਪ੍ਰੋਪਰ ਜਿਹੜੇ ਹੁੰਦੇ ਨੇ ਹਨਾ, ਉਹ ਪੂਰੀ ਡਿਟੇਲ ਤਾਂ ਫਿਰ ਮੈਂ ਤੁਹਾਨੂੰ ਹਾਂ ਉਹਦੇ ਵਿੱਚ
ਹਾਂਜੀ, ਨਿਊਟਰੀਐਂਟਸ, ਹਾਂਜੀ, ਮਾਈਕਰੋ ਨਿਊਟਰੀਐਂਟਸ ਜਾਂ ਨਿਊਟਰੀਐਂਟਸ ਕਹਿ ਲਓ। ਹਾਂਜੀ, ਠੀਕ ਆ ਜੀ। ਜਿਹੜੀ ਗੰਡੋਆ ਖਾਦ ਆ ਜਣੀ ਇਹ ਜਿਹੜਾ ਤੁਸੀਂ ਵੀਰੇ ਇੰਡੀਆ ਤੇ ਆਸਟ੍ਰੇਲੀਆ ਵਾਲਾ ਫਰਕ ਕਹਿੰਦੇ ਹੋ, ਇਹ ਕੀ ਫਰਕ ਆ?
ਬਸ ਆਹੀ ਤੱਤਾਂ ਦਾ ਹੀ ਫਰਕ ਆ। ਜਿਵੇਂ ਉਹ ਮਿੱਟੀ ਖਾਂਦਾ ਇੰਡੀਆ ਵਾਲਾ, ਜਿਹੜਾ ਦੇਸੀ ਆਪਣੇ ਜਿਵੇਂ ਖੇਤ ਦੇ ਵਿੱਚ ਫਿਰਦਾ ਉਹ ਮਿੱਟੀ ਖਾਂਦਾ, ਇਹ ਜਾਣੀ ਇਕੱਲਾ ਗੋਬਰ ਹੀ ਖਾਂਦਾ।
ਜਿਹੜਾ ਆਪਣਾ ਦੇਸੀ ਆਪਣੇ ਪਿੰਡ ਵਾਲਾ ਗੰਡੋਆ ਜਿਹੜਾ ਵੱਟਾਂ ਤੇ ਫਿਰਦਾ ਹੁੰਦਾ ਮੀਂਹ ਮੂੰਹ ਪਏ, ਇਹ ਇਕੱਲਾ ਗੋਹਾ ਖਾਂਦਾ।
ਹੂੰ
ਇਹ ਵੀਰੇ ਕਿ ਫਿਰ ਆਪਾਂ ਉੱਥੋਂ ਇੰਪੋਰਟ ਕਰਾਏ ਆ ਜਾਂ ਕੀ ਸਿਸਟਮ ਆ ਜੀ?
ਹਾਂਜੀ, ਇੰਪੋਰਟ ਹੀ ਹੋਇਆ। ਵੈਸੇ ਮੈਂ ਕੰਪਨੀ ਨਾਲ ਕੰਟਰੈਕਟ ਕੀਤਾ ਹੋਇਆ ਤਾਂ ਕਿ ਕਿਉਂਕਿ ਹਜੇ ਇੰਨਾ ਸਮਝ ਨਹੀਂ ਲੋਕਾਂ ਨੂੰ ਆਪਣਿਆਂ ਨੂੰ ਵੀ, ਤਾਂ ਕਿ ਯੂਜ਼ੇਜ ਇਹਦੀ ਹੋ ਜਾਵੇ, ਪ੍ਰੋਪਰ ਖਪਤ ਹੋ ਜਾਵੇ ਜਿੰਨੀ ਖਾਦ ਬਣਨੀ ਆ ਨਾ।
ਕੰਟਰੈਕਟ ਆ ਤੁਹਾਡਾ। ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਕੀ ਹੋਰ ਦੱਸੋ ਇਹਦੀ ਡਿਟੇਲ ਵੀ ਕਿਵੇਂ ਇਹ ਕਿੰਨੇ ਟਾਈਮ 'ਚ ਤਿਆਰ ਹੁੰਦੀ ਹੈ ਜੀ?
ਤੇ
ਇਹ
ਤਿੰਨ ਮਹੀਨੇ 'ਚ ਤਿਆਰ ਹੋ ਜਾਂਦੀ ਹੈ ਇਹ,
ਤਿੰਨ ਮਹੀਨੇ 'ਚ ਤਿਆਰ ਹੋ ਜਾਂਦੀ ਆ। ਠੀਕ ਆ ਜੀ,
ਤਿੰਨ ਮਹੀਨੇ 'ਚ ਤਿਆਰ ਹੋ ਕੇ ਇਹ ਯੂਜ਼ੇਜ ਦੇ ਵਿੱਚ ਆ ਜਾਂਦੀ ਆ। ਤੇ ਜਿਹੜਾ ਗੰਡੋਆ ਕੰਮ ਕਰਦਾ ਉਹ ਤਿੰਨ ਤਿੰਨ ਇੰਚ ਦੇ ਵਿੱਚ ਕੰਮ ਕਰਦਾ।
ਠੀਕ ਆ ਜੀ,
ਪਹਿਲਾਂ ਉਹਨੇ ਉੱਪਰ ਖਾਦ ਬਣਾ ਕੇ ਛਿੱਟ ਕਰਕੇ ਆਪਣਾ ਥੱਲੇ ਚਲੇ ਜਾਣਾ, ਐਵੇਂ ਡਾਊਨ ਜਾ ਕੇ ਗੰਡੋਆ ਥੱਲੇ ਚਲੇ ਜਾਣਾ, ਖਾਦ ਉੱਪਰ ਰਹਿ ਜਾਣੀ ਆ, ਉਹ ਆਪਾਂ ਉੱਪਰੋਂ ਚੱਕ ਸਕਦੇ ਹਾਂ ਤੇ ਖੇਤ ਦੇ ਵਿੱਚ ਡਾਇਰੈਕਟ ਹੀ ਪਾ ਸਕਦੇ ਹਾਂ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਇਹ ਹੁਣ ਜਿਹੜੇ ਆਪਣੇ ਇਹਨੇ ਇਹ ਕਿੰਨੇ ਕੁ ਪਰਸੈਂਟ ਤਿਆਰ ਹੋ ਚੁੱਕੇ ਨੇ ਜੀ, ਇਹ ਜਿਹੜਾ ਆਪਣਾ ਸਿਸਟਮ ਆ?
ਉੱਪਰਲੀ ਲੇਅਰ ਤਿਆਰ ਹੋ ਗਈ ਹੋਣੀ ਆ, ਹਜੇ ਤਾਂ ਇਹਨੂੰ ਪੰਦਰਾਂ ਕੁ ਦਿਨ ਹੀ ਹੋਏ ਨੇ, ਜ਼ਿਆਦਾ ਟਾਈਮ ਨਹੀਂ।
ਅੱਛਾ ਜੀ, ਠੀਕ ਆ ਜੀ। ਉੱਪਰਲੀ ਇੱਕ ਲੇਅਰ ਤਿਆਰ ਹੋ ਗਈ ਇਹਦੀ।
ਹੂੰ
ਠੀਕ ਆ ਜੀ।
ਹੋਰ ਕੋਈ ਇਹਦੀ ਡਿਟੇਲ, ਜਿਵੇਂ ਕਹਿੰਦੇ ਸੀ ਵੀ ਕਿੰਨੇ ਕਿੰਨੇ ਕੇ ਚੋਂ ਬੈਨੀਫਿਟ ਆ ਜੇ ਕੋਈ ਨੇ ਕੰਮ ਕਰਨਾ ਹੋਵੇ ਜੀ?
ਬੈਨੀਫਿਟ ਤਾਂ ਵੀਰੇ ਐਂ ਆ ਵੀ ਆਹ ਗੰਡੋਏ ਫਿਰਦੇ ਨੇ ਇੱਥੇ,
ਦਰਸ਼ਨ ਕਰਾਓ ਜੀ ਮਾੜੇ ਜਿਹੇ ਗੰਡੋਇਆਂ ਦੇ ਜੀ, ਕਹੇ ਜੇ ਨੇ। ਇਹ ਵੀ ਅੰਗਰੇਜ਼ ਗੰਡੋਏ ਨੇ ਭਾਈ, ਬਾਹਰਲੇ ਨੇ, ਫਰਕ ਹੁੰਦਾ ਹੀ ਆ ਕਿ ਨਹੀਂ ਜੀ?
ਜਿਵੇਂ ਪੰਜਾਲੀ ਲਿਆ
ਉਹ ਜੀ ਬਾਈ ਕਰਾਉਂਦਾ ਗੰਡੋਇਆਂ ਦੇ ਦਰਸ਼ਨ। ਆਸਟ੍ਰੇਲੀਆ ਵਾਲੇ ਕਰੀਨੇ ਗੰਡੋਏ ਦੇਖੋ, ਵਾਹ ਵੀ ਵਾਹ, ਹੈਗਾ ਜੀ ਫਰਕ ਹਨਾ। ਆ ਦੇਖੋ,
ਵੀਰੇ, ਉਹ ਤਾਂ ਦੂਜੇ ਹੀ ਹੁੰਦੇ ਨੇ, ਉਹ ਤਾਂ ਰੰਗ ਵੀ ਦੱਸਦਾ, ਮਿੱਟੀ ਰੰਗੇ ਜਿਹੇ ਹੁੰਦੇ ਨੇ।
ਹੂੰ ਖਾਸਾ ਫਰਕ ਆ ਜੀ। ਇਹ ਭਾਈ ਅੰਗਰੇਜ਼ ਗੰਡੋਏ ਨੇ ਹੈ ਜੀ।
ਆਹ ਅੰਡੇ ਨੇ ਵੀਰੇ, ਆਹ ਆਹ ਅੰਡੇ ਨੇ।
ਅੱਛਾ, ਇਹ ਅੰਡੇ ਪਏ ਨੇ, ਅੰਡੇ ਹੀ ਵਿੱਚੇ ਦੇਈ ਜਾਂਦੇ ਨੇ। ਆਪਾਂ ਅੰਡੇ ਭਾਈ ਪਹਿਲੀ ਵਾਰ ਦੇਖੇ ਨੇ। ਇਹ ਆਹ ਅੰਡਾ ਪਿਆ ਜੀ, ਇਹ ਆਹ ਵਾਲਾ, ਆਹ ਗੰਡੋਏ ਫਿਰਦੇ ਨੇ। ਕਿੰਨੀ ਕੁ ਵੀਰੇ ਡਿਊਟੀ ਦੇਣੀ ਪੈਂਦੀ ਹੈ ਇਹਦੇ ਕੰਮ ਤੇ?
ਕੋਈ ਡਿਊਟੀ ਨਹੀਂ ਵੀਰੇ, ਸਿਰਫ ਪਾਣੀ ਲਾਉਣਾ ਸਵੇਰੇ ਸ਼ਾਮ।
ਅੱਛਾ, ਪਾਣੀ ਛਿੜਕਣਾ ਜੀ। ਆਹ ਪਾਈਪ ਜੇ ਕਾਹਤੇ ਲਾਏ ਪਏ ਨੇ ਬਾਈ?
ਹਾਂਜੀ ਹਾਂਜੀ। ਇਹ ਵੀਰੇ ਓਵਰਫਲੋ, ਜਿਵੇਂ ਪਾਣੀ ਜੇ ਵੱਧ ਹੋ ਗਿਆ ਤਾਂ ਬਾਹਰ ਨਿਕਲ ਜਾਂਦਾ।
ਜੇ ਓਵਰਫਲੋ ਪੈਂਦਾ ਜਲ ਇਹਦੇ ਵਿੱਚ ਦੀ ਨਿਕਲ ਜਾਂਦਾ। ਠੀਕ ਹੈ ਜੀ, ਠੀਕ ਹੈ ਜੀ। ਹੋਰ
ਜਿਵੇਂ ਲਾ ਲਓ ਜ਼ਿਆਦਾ ਗੱਚ ਜੇ ਵੀ ਨਹੀਂ ਕਰ ਸਕਦੇ ਆਪਾਂ ਇਹਨਾਂ ਨੂੰ।
ਇਹ ਜਿੰਨੇ ਆਪਣਾ ਆਹ ਹੈ ਜੀ, ਇਹ ਕਿੰਨੇ ਨੇ ਆਹ, ਇਹ ਕਿੰਨੇ ਬਾਏ ਕਿੰਨੇ ਦਾ ਭੂਕਣਾ ਜੀ?
ਬੈਗ ਇਹ ਵੀਰੇ ਚੌਦਾਂ ਬਾਏ ਤਿੰਨ ਆ,
ਹਾਂਜੀ, ਚੌਦਾਂ ਬਾਏ ਤਿੰਨ ਦਾ। ਇਹ ਕਿੰਨੇ ਨੇ ਜੀ ਸਾਰੇ ਆਪਣੇ?
ਸੌ ਆ ਵੀਰੇ ਇਹ।
ਸੌ ਆ ਜੀ। ਸੌ ਦੇ ਵਿੱਚੋਂ ਕਿੰਨੀ ਕਿਲੋ ਜਾਂ ਕਿੰਨੇ ਕੁਆਂਟਲ ਖਾਦ ਨਿਕਲ ਆਊਗੀ ਜੀ?
ਤੁਸੀਂ ਲਾ ਲਓ ਵੀ ਇਹ ਚ ਇੱਕ ਬੈਗ ਦੇ ਵਿੱਚੋਂ ਸੌ ਕਿਲੋ ਨਿਕਲਦੀ ਆ।
ਕੁਆਂਟਲ ਇੱਕ ਚੋਂ ਨਿਕਲ
ਆ ਕੁਆਂਟਲ ਨਿਕਲੇ, ਇਹ ਸੌ ਆ ਜੀ, ਸੌ ਕੁਆਂਟਲ ਹੋ ਗਿਆ।
ਕਿੰਨੇ ਨੇ ਜੀ ਇਹ? ਸੌ ਆ ਜੀ, ਸਿੱਧਾ ਹੀ ਸੌ ਕੁਆਂਟਲ ਹੋ ਗਿਆ।
ਪਰ ਆਪਾਂ ਇਹ ਸਾਰਾ ਹੀ ਭਰਨਾ, ਹਜ਼ਾਰ ਬੈਗ ਲਾਉਣਾ ਇੱਥੇ।
ਇਹ ਆਪਾਂ ਵੀਰ ਫਿਰ ਸੇਲ ਦਾ ਇਹਦਾ ਕੀ ਹਿਸਾਬ ਕਿਤਾਬ ਆ, ਵੇਚਦੇ ਕਿੱਥੇ ਆ?
ਨਰਸਰੀਆਂ 'ਚ ਵਿਕਦੀ ਆ ਵੀਰੇ।
ਅੱਛਾ, ਨਰਸਰੀਆਂ 'ਚ ਵਿਕਦੇ।
ਜਿਵੇਂ ਹੁਣ ਜੇ ਪ੍ਰੋਪਰ ਪੈਕਿੰਗ ਕਰਕੇ ਤੁਸੀਂ ਵੇਚਦੇ ਹੋ ਤਾਂ ਦੋ ਸੌ ਰੁਪਏ ਦਾ ਇੱਕ ਕਿਲੋ ਦੀ ਪੈਕਿੰਗ ਆ। ਨੈੱਟ 'ਤੇ ਸਰਚ ਕਰੋਗੇ ਤੁਸੀਂ ਇੱਕ
ਦੋ ਸੌ ਰੁਪਏ ਦੀ ਇੱਕ ਕਿਲੋ ਦੀ।
ਜੇ ਐਮਾਜ਼ੋਨ ਤੇ ਵੇਚੇ
ਕਿਲੋ। ਹੂੰ ਐਮਾਜ਼ੋਨ 'ਤੇ ਜੇ
ਹਾਂਜੀ।
ਤਾਂ ਆਪੇ ਆ ਵਿਕਦੀਆਂ ਉੱਥੇ ਤਾਂ।
ਆਪਾਂ ਵੇਚਦੇ ਹਾਂ ਤਾਂ ਦੋ ਸੌ ਰੁਪਏ ਦੀ ਪੈਕਿੰਗ ਆ।
ਹੂੰ ਹੂੰ
ਇਹ ਤਾਂ ਫੇਰ ਮਿਹਨਤ ਕੀਤੀ ਹੋਈ ਆ।
ਅਤੇ ਜੇ ਉੱਦਾਂ ਨੋਰਮਲ ਵੀ ਆਪਾਂ ਲਾਈਏ ਤਾਂ ਪੰਜਾਹ ਸੱਠ ਕਿਤੇ ਨਹੀਂ ਗਈ ਹੈਗੀ।
ਠੀਕ ਹੈ ਜੀ,
ਅਤੇ ਜਿਹੜੀ ਤਿਆਰ ਇਹ ਆਪਣੀ ਹੁੰਦੀ ਆ ਤਾਂ ਸਾਰੀ ਛੇ ਕੁ ਰੁਪਏ 'ਚ ਤਿਆਰ ਹੋ ਜਾਂਦੀ ਹੈ ਪ੍ਰੋਪਰ, ਜਿਹੜਾ ਬੈਗ ਦੇ ਵਿੱਚੋਂ ਆਪਾਂ ਨੂੰ ਤਿਆਰ ਹੋ ਕੇ ਮਿਲਣੀ।
ਠੀਕ ਹੈ ਜੀ। ਨਹੀਂ, ਬਹੁਤ ਵਧੀਆ ਕੰਮ ਆ ਜੀ। ਜੇ ਕੋਈ ਸੱਜਣ ਮਿੱਤਰ ਕਰਨਾ ਚਾਹੁੰਦਾ ਹੋਵੇ ਤਾਂ ਕੀ ਤਰੀਕਾਕਾਰ ਆ ਜੀ?
ਕੋਈ ਨਹੀਂ ਵੀਰੇ, ਉਰੇ ਆ ਜਾਵੇ, ਆਪਾਂ ਸਾਰੀ ਜਾਣਕਾਰੀ ਗਾਈਡ ਕਰ ਦਾਂਗੇ ਉਹਨਾਂ ਨੂੰ।
ਗਾਈਡ ਕਰਦਾ। ਠੀਕ ਹੈ ਜੀ। ਕੰਪਨੀਆਂ ਨਾਲ ਕੰਟਰੈਕਟ ਕੰਟਰੈਕਟ ਕਰਾ ਦੋਗੇ?
ਹਾਂ, ਕੰਪਨੀ ਨਾਲ ਕੰਟਰੈਕਟ ਕਰਕੇ ਹੀ ਫਾਇਦਾ ਜੇ ਫਿਲਹਾਲ ਦੀ ਘੜੀ, ਕਿਉਂਕਿ ਇੰਨੀ ਖਾਦ ਕਿਸੇ ਨੇ ਹੱਥ ਵੀ ਨਹੀਂ ਪਾਉਣਾ ਇੰਨੀ ਛੇਤੀ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਇੰਨੀ
ਇੰਨੀ ਖਾਦ ਕਿਸੇ ਨੇ ਇੰਡੀਵਿਜੂਅਲ ਨੇ ਤਾਂ ਕੀ ਕਰਨੀ ਆ, ਤਾਂ ਕੰਪਨੀ ਅੱਗੇ ਵੇਚੂ।
ਜਿਵੇਂ ਹੁਣ ਬੰਦੇ ਦਾ ਵੀ ਬਿਜ਼ਨਸ ਸਟਾਰਟ ਕਰਨ ਲੱਗਿਆ ਨਾ, ਵੀ ਸਾਡਾ ਪੇਮੈਂਟ ਬਲੌਕ ਨਾ ਹੋ ਜਾਵੇ ਹਨਾ, ਉਹ ਚੀਜ਼ ਦਾ ਬਹੁਤ ਡਰ ਰਹਿੰਦਾ ਇਹਦੇ ਵਿੱਚ।
ਹਾਂਜੀ, ਠੀਕ ਹੈ ਜੀ।
ਕਿਉਂਕਿ ਆਪਣਿਆਂ ਨੂੰ ਇੱਕ ਤਾਂ ਜਿਵੇਂ ਗੰਡੋਇਆ ਤੁਸੀਂ ਦੇਖਿਆ ਵੀ ਜਿਹੜਾ ਧਰਤੀ ਫਿਰਦਾ ਉਹਦਾ ਕਿੰਨਾ ਫਰਕ ਹੈ। ਕਈ ਤਾਂ ਦੇਸੀ ਗੰਡੋਏ ਦੇਈ ਜਾਂਦੇ ਨੇ, ਉਹਨਾਂ ਦਾ ਉਹਨਾਂ ਫਾਇਦਾ ਨਹੀਂ ਹੁੰਦਾ ਹੈਗਾ ਤੇ ਪਲੱਜ ਹੋਈ ਜਾਂਦੇ ਨੇ ਕਈ ਬੰਦੇ ਉਧਰ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਅੱਛਾ ਬ੍ਰਦਰ, ਐਂ ਦੱਸੋ, ਜਿਵੇਂ ਹੁਣ ਹਰਗੋਪ੍ਰੀਤ ਪਿਆ, ਜੇ ਇਹਦੇ ਵਿੱਚੋਂ ਬਾਹਰ ਨਿਕ ਤਾਂ ਨਹੀਂ ਨਿਕਲਦੇ, ਮਿੱਟੀ ਤਾਂ ਨਹੀਂ ਖਾਣ?
ਇਹ ਚੋਂ ਬਾਹਰ ਨਹੀਂ ਨਿਕਲਦੇ ਵੀਰੇ, ਇਹ ਮਿੱਟੀ ਖਾਂਦੇ ਨਹੀਂਗੇ।
ਮਿੱਟੀ ਨੀ ਮੁੱਟੀ।
ਗਰਮੀ ਗੁਰਮੀ ਚ ਮਾਰ ਤਾਂ
ਹੂੰ, ਗਰਮੀ ਗੁਰ
ਗਰਮੀ ਗਰਮੀ ਦਾ ਵੀਰੇ ਤੁਸੀਂ ਲਾ ਲਓ ਵੀ ਜਦ ਪਾਣੀ ਲੱਗ ਗਿਆ ਫਿਰ ਤਾਂ ਟੈਂਪਰੇਚਰ ਇਹਦਾ ਡਾਊਨ ਹੀ ਰਹਿਣਾ। ਜਿਹੜਾ ਬੈਗ ਆ ਬੈਗ ਆ ਇਹ ਦੋ ਤੋਂ ਮਾਈਨਸ ਮਤਲਬ ਦੋ ਡਿਗਰੀ ਤੋਂ ਥੱਲੇ ਨਹੀਂ ਜਾਣ ਦਿੰਦਾ, ਪੈਂਤੀ ਤੋਂ ਉੱਪਰ ਨਹੀਂ ਜਾਣ ਦਿੰਦਾ।
ਠੰਡਾ ਹੀ ਰਹਿਣਾ, ਗੋਬਰ ਵੀ ਠੰਡਾ ਹੀ ਹੁੰਦਾ।
ਠੀਕ ਹੈ ਜੀ।
ਜਿਹੜਾ ਬੈਗ ਆ, ਟੈਂਪਰੇਚਰ ਮੇਨਟੇਨ ਰੱਖਣਾ।
ਇਹ ਪਰਾਲੀ ਵਿਛਾਉਣ ਦਾ ਕਾਰਨ ਕੀ ਹੈ ਜੀ? ਟੈਂਪਰੇਚਰ ਨੂੰ ਮੇਨਟੇਨ ਕਰਨਾ ਜਾਂ ਮੋਇਸਚਰ ਨੂੰ ਮੇਨਟੇਨ ਕਰਨਾ?
ਇਹ ਟੈਂਪਰੇਚਰ ਨੂੰ ਵੀਰੇ, ਹੂੰ ਵੀ ਬਸ ਇਹਨੂੰ ਹੀ ਗਿੱਲਾ ਕਰਨਾ ਆਪਾਂ ਨੇ, ਜ਼ਿਆਦਾ ਓਵਰਫਲੋ ਨਾ ਕਰੀਏ ਆਪਾਂ ਇਹਦੇ ਵਿੱਚ, ਮਸਲਾ ਹੱਲ ਹੋ ਜਾਂਦਾ।
ਹੂੰ ਉਹਨੇ ਉਹਨੇ ਕੁ ਮੋਇਸਚਰ ਨਾਲ ਇਹਨਾਂ ਦਾ ਮਸਲਾ ਹੱਲ ਹੋ ਜਾਂਦਾ। ਹੂੰ ਇਹ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਆਪਾਂ ਨੂੰ ਕਰਦਿਆਂ ਨੂੰ?
ਇਹ ਵੀਰੇ ਹਜੇ ਬੈੱਡ ਲਾਇਆਂ ਨੂੰ ਤਾਂ ਆਪਾਂ ਨੂੰ ਹਜੇ ਪੰਦਰਾਂ ਕੁ ਦਿਨ ਹੀ ਹੋਏ ਨੇ ਇੱਥੇ।
ਅੱਛਾ ਜੀ। ਇਹਦੀ ਕੀ ਇਨਵੈਸਟਮੈਂਟ ਆ ਜੀ? ਇਹ ਜੇ ਸੌ ਮੰਨ ਕੇ ਲਾਇਆ, ਕਿੰਨੇ ਕੁ ਖਰਚਾ ਆ ਗਿਆ ਹੋਊ ਜੀ ਇੱਥੇ?
ਇਹ ਵੀਰੇ ਬਾਰਾਂ ਲੱਖ ਰੁਪਈਏ
ਇਹ ਲਾਉਣ ਲਾਉਣ ਤੇ ਵਿਦ ਗੰਡੋਆ?
ਇਹ ਪ੍ਰੋਜੈਕਟ ਹੈ ਜਿਹੜਾ। ਹਾਂ, ਵਿਦ ਗੰਡੋਆ। ਊਂ ਇਹ ਬੈਗ ਜਿਹੜੇ ਹੈਗੇ ਨੇ ਪ੍ਰੋਪਰ, ਇਹ ਸਾਰੇ ਦਸ ਲੱਖ ਦੇ ਨੇ।
ਅੱਛਾ ਜੀ,
ਜਿਹੜਾ ਦੋ ਲੱਖ ਕੰਪਨੀ ਨਾਲ ਕੰਟਰੈਕਟ ਤਾਂ ਕੀਤਾ ਮੈਂ, ਤਾਂ ਕਿ ਉਹਨਾਂ ਨੇ ਨਾਲ ਹੈਲਪ ਕਰਨੀ ਆ ਗਰੋਥ ਦੇ ਵਿੱਚ।
ਠੀਕ ਹੈ ਜੀ। ਫਿਰ ਇਹ ਬਾਰਾਂ ਲੱਖ ਰੁਪਈਆ ਲਾ ਕੇ ਵਿਕੂ ਕਿੰਨੇ ਦਾ ਜੀ ਮਟੀਰੀਅਲ ਇਹ? ਕੀ ਇਹਦੀ ਆਊਟਪੁੱਟ ਹੈਗੀ, ਆਰ ਓ ਆਈ?
ਆਰ ਓ ਆਈ ਤੁਸੀਂ ਲਾ ਲਓ ਵੀ ਸੱਤ ਪਰਸੈਂਟ
ਸੱਤ ਪਰਸੈਂਟ ਆਰ ਓ ਆਈ ਆ ਮੰਥਲੀ।
ਮੰਥਲੀ। ਇਹਦਾ ਜੋ ਮਰਜ਼ੀ ਹੋਵੇ ਤੁਹਾਨੂੰ ਆਈ ਜਾਣੀ ਹੈ।
ਠੀਕ ਹੈ ਜੀ,
ਤੀਹ ਮਹੀਨੇ ਦਾ ਕੰਟਰੈਕਟ ਹੋਊਗਾ ਤੁਹਾਡੇ ਆ ਬੈਗਾਂ ਦਾ।
ਠੀਕ ਹੈ ਜੀ।
ਤੇ ਜੇ ਤੁਸੀਂ ਕੰਪਨੀ ਨਾਲ ਟਾਈ ਅਪ ਕਰਕੇ ਬੈੱਡ ਵਧਾਉਂਦੇ ਹੋ ਤਾਂ ਚਾਰ ਪੰਜ ਸੌ ਬੈਗ ਤੁਹਾਨੂੰ ਕੰਪਨੀ ਲਾ ਦੂਗੀ।
ਹੂੰ ਨਹੀਂ, ਇਹ ਜਾਣੀ ਬਾਰਾਂ ਲੱਖ ਰੁਪਈਆ ਜਿਹੜੀ ਇਨਵੈਸਟਮੈਂਟ ਹੈ, ਤੁਹਾਨੂੰ ਪੱਲਿਓਂ ਕਰਨੀ ਪੈਣੀ ਹੈ।
ਹਾਂ, ਇਹ ਪੱਲਿਓ ਕਰਨੀ ਪੈਣੀ।
ਇਹ ਤੁਹਾਡੀ ਹੋਊਗੀ ਹੁਣ ਇੰਨੀ ਇਨਵੈਸਟਮੈਂਟ ਬਾਰਾਂ ਲੱਖ?
ਹਾਂਜੀ,
ਸੌ ਬੈਗਾਂ ਤੇ ਮੰਨ ਲਓ ਬਾਰਾਂ ਲੱਖ ਰੁਪਈਆ ਲੱਗ ਗਿਆ ਵਿਦ ਗੰਡੋਆ ਸਾਰਾ।
ਹੂੰ ਤੀਹ ਹਜ਼ਾਰ ਤੇ ਸੌ ਤੇ ਲੱਗ ਗਏ, ਸੌ ਤੇ ਲੱਗ
ਸੌ ਤੇ ਜੀ, ਸੌ ਤੇ ਸੌ ਤੇ ਲੱਗ ਗਿਆ।
ਇਹ ਫਿਰ ਗੰਡੋਆ ਮਹਿੰਗਾ ਜੀ ਬਹੁਤ।
ਗੰਡੋਆ ਤੁਸੀਂ ਲਾ ਲਓ ਵੀ ਜਿਹੜਾ ਇੱਕ ਬੈਗ 'ਚ ਪੈਂਦਾ ਪਝੱਤਰ ਕੁ ਸੌ ਦਾ, ਉਹ
ਹਾਂ ਜੀ, ਬੱਲੇ ਬੱਲੇ ਬੱਲੇ। ਕਿੰਨਾ ਕਿੰਨਾ ਹੈ ਜੀ ਉਹ? ਕੈ ਕਿਲੋ ਆ?
ਉਹ ਇਹਦੇ ਵਿੱਚ ਪੈ ਜਾਂਦਾ, ਤੁਸੀਂ ਲਾ ਲਓ ਵੀ ਸੱਤ ਕਿੱਲੋ ਪੈ ਜਾਂਦਾ।
ਬਾਰਾਂ ਹਜ਼ਾਰ ਰੁਪਇਆ ਇੱਕ ਬੈਗ ਤੇ ਖਰਚਾ ਆ ਗਿਆ ਸਮਝ ਲਓ।
ਹਾਂਜੀ, ਬਾਰਾਂ ਹਜ਼ਾਰ ਦੀ
ਹੂੰ ਹੂੰ ਉਹ ਫਿਰ ਗੰਡੋਆ ਗੰਡੂਆ ਪੈ ਕੇ ਬਾਰਾਂ ਹਜ਼ਾਰ ਆ ਜਾਂਦਾ।
ਉਹ ਵੀ ਸੌ ਦਾ ਬਾਰਾਂ ਲੱਖ ਹੋ ਗਿਆ।
ਚਲੋ ਫਿਰ ਆਇਆ ਵੀ ਸੱਤ ਪਰਸੈਂਟ ਦੇ ਨਾਲ ਆਊਟਪੁੱਟ ਵੀ ਬਹੁਤ ਆ ਜੀ।
ਇੰਨੀ ਆਉਂਦੀ ਵੀ ਨਹੀਂ ਵੀਰੇ, ਜੇ ਆਪਾਂ ਕਿਸੇ ਹੋਰ ਕੰਮ 'ਚ ਵੀ ਜਾਈਏ
ਹਾਂਜੀ ਹਾਂਜੀ।
ਉਹ ਤਾਂ ਹੁੰਦਾ ਹੀ ਆ।
ਤਾਂ ਇੰਨੀ ਨਿਕਲਦੀ ਵੀ ਨਹੀਂ। ਜੇ ਆਪਾਂ ਖੇਤੀ ਨੂੰ ਇਹ ਲਾਈਏ ਹੁਣ ਇਹਦੇ,
ਹੂੰ
ਨਹੀਂ ਨਹੀਂ,
ਚਲੋ ਕਰੋ ਨਵੇਂ ਜੰਗ
ਜੇ ਆਪਾਂ ਲਾਈਏ ਤੁਸੀਂ
ਨਾ ਨਾ, ਵਧੀਆ ਗੱਲ ਹੈ ਪਤਾ।
ਮੁੰਡੇ ਹੋ।
ਠੇਕਾ ਵੀ ਉਰੇ ਜਿਹੜਾ ਚੱਲਦਾ ਪਝੱਤਰ ਹਜ਼ਾਰ ਨੂੰ ਚੱਲਦਾ,
ਹੂੰ
ਹੂੰ ਚੱਲ ਹੂੰ
ਪਝੱਤਰ ਹਜ਼ਾਰ ਰੁਪਏ ਕਿੱਲੇ ਦਾ।
ਠੀਕ ਹੈ ਜੀ। ਹੋ
ਤੇ ਜੇ ਆਪਾਂ ਜੇ ਫਸਲ ਲਾਈਏ ਤਾਂ ਲੱਖ ਰੁਪਈਆ ਆਪਾਂ ਸਾਲ ਦਾ ਕੱਢ ਨਹੀਂ ਸਕਦੇ ਕਿਸੇ ਵੀ
ਨਹੀਂ ਨਿਕਲਦਾ,
ਨਹੀਂ ਨਿਕਲਦਾ
ਫਸਲ 'ਚੋਂ। ਆਪਾਂ ਜਿੰਨੀਆਂ ਮਰਜ਼ੀ ਫਸਲਾਂ ਲਾ ਲਓ, ਲੱਖ ਰੁਪਈਆ ਨਿਕਲਦਾ ਨਹੀਂ।
ਨਹੀਂ ਨਿਕਲਦਾ, ਖਰਚੇ ਬਹੁਤ ਆ।
ਸਿਰਫ ਮਿਹਨਤ ਇਹ ਤੇ ਇੱਕ ਬਸ ਆਪਾਂ ਧੱਕੇ ਨਾਲ ਲੱਗੇ ਹੋਏ ਆ, ਕੋਈ ਫਾਇਦਾ ਨਹੀਂ। ਪਰ ਜੇ ਇਹ ਖਾਦ ਪਾ ਕੇ ਆਪਾਂ ਕਣਕ ਲਾਉਨੇ ਆ ਨਾ, ਤਾਂ ਉਹ ਘੱਟੋ ਘੱਟ ਘੱਟੋ ਘੱਟ ਵੀ ਪੰਤਾਲੀ ਸੌ ਨੂੰ ਵਿਕਣੀ ਆਪਣੀ।
ਤਾਂ ਸਾਰਾ ਬੇਸ ਹੀ ਸਹੀ ਹੁੰਦਾ ਜੀ ਫਿਰ ਤਾਂ। ਹੂੰ
ਨੌ ਵਾਰ ਨੂੰ ਹੀ ਵਿਕੂਗੀ ਨਾ ਬਣ ਜਾਵੇ ਨਾ ਇੱਕ ਵਾਰੀ ਝਾੜ ਤਾਂ ਵਧੂਗਾ ਹੀ ਵਧੂਗਾ,
ਜੇ ਝਾੜ ਵੀ ਕੁਆਂਟਲ ਜੇ ਘੱਟ ਵੀ ਨਿਕਲਿਆ ਸਪੋਜ਼ ਆਪਾਂ ਜੇ ਕਹੀਏ, ਤਾਂ ਵੀ ਫਾਇਦਾ ਵਾ, ਕਿਉਂਕਿ
ਹੂੰ ਤਾਂ ਹੀ ਫਾਇਦਾ ਜੀ।
ਕਿਉਂਕਿ ਇੰਨੀ ਤਾਕਤ ਵਾਲਾ ਝਾੜ ਨਿਕਲੂ ਤਾਂ ਪੂਰਾ।
ਡਬਲ ਆ ਰੇਟ।
ਹੋਰ ਛੋਟੇ ਭਾਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨਵੇਂ ਜ਼ਿਮੀਂਦਾਰਾਂ ਨੂੰ, ਜੇ ਕੋਈ ਬੱਚਾ ਕੰਮ ਕਰਨਾ ਚਾਹੁੰਦਾ ਹੋਵੇ?
ਵੀਰੇ ਆਪਣੀ ਫੁੱਲ ਸਪੋਰਟ ਆ, ਜੇ ਬੰਦੇ ਨੇ ਗਾਈਡੈਂਸ ਲੈਣੀ ਆ ਕੋਈ ਦਿੱਕਤ ਨਹੀਂ, ਆਪਾਂ ਸਾਰੇ।
ਠੀਕ ਹੈ। ਹੂੰ ਕੀ ਨਾਮ ਆ ਜੀ ਆਪਣਾ?
ਮਨਿੰਦਰ ਨਾਮ ਆ ਵੀਰੇ।
ਨਾਮ ਨੰਬਰ ਬੋਲ ਸਕਦੇ ਹੋ?
ਤੇ ਹਾਂਜੀ, ਨੌਂ ਅੱਠ ਜ਼ੀਰੋ ਅਠਾਨਵੇਂ ਜ਼ੀਰੋ ਅਠੱਤੀ ਅਠਾਈ ਪੰਜ ਉਨੱਤੀ,
ਹਾਂਜੀ, ਪੰਜਾਬੀ ਚ ਬੋਲ ਦਿਓ ਜੀ। ਠੀਕ ਹੈ ਜੀ। ਅਠਾਨਵੇਂ,
ਜ਼ੀਰੋ ਅਠੱਤੀ ਅਠਾਈ ਪੰਜ ਉਨੱਤੀ, ਮਨਿੰਦਰ ਮੇਰਾ ਨਾਮ ਆ ਵੀਰੇ, ਖੰਨੇ ਤੋਂ ਬਿਲੋਂਗ ਕਰਦਾ ਮੈਂ।
ਠੀਕ ਹੈ ਜੀ, ਠੀਕ ਹੈ ਜੀ,
ਇਹ ਜ਼ਮੀਨ ਆਪਾਂ ਨੇ ਠੇਕੇ ਤੇ ਲੈ ਕੇ ਕੰਮ ਸਟਾਰਟ ਕੀਤਾ ਵੀਰੇ, ਵੈਸੇ ਹੈ ਮੇਰੀ ਮਾਸੀ ਦੀ ਉਹ ਇਹ।
ਠੀਕ ਹੈ ਜੀ।
ਦੂਰ ਆ ਕੇ
ਹੂੰ
ਹਾਂਜੀ,
ਦੂਰ ਦਾ ਚੱਕਰ ਨਹੀਂ ਤੈਨੂੰ ਕੋਈ?
ਚੱਕਰ ਐਂ ਸੀ ਵੀਰੇ ਰੇਟ ਦਾ।
ਲਓ ਜੀ, ਬਾਈ ਦਾ ਨਾਮ ਹੈਗਾ ਮਨਿੰਦਰ, ਨੰਬਰ ਇਹਨਾਂ ਨੇ ਬੋਲਤਾ। ਜੇ ਕੋਈ ਯੰਗਸਟਰ, ਮੇਰਾ ਤਾਂ ਹਮੇਸ਼ਾ ਇਹੀ ਹੁੰਦਾ ਕਿ ਆਪਣੇ ਸੂਬੇ 'ਚ ਰਹੀਏ, ਪੰਜਾਬ ਅੱਗੇ ਵਧੇ, ਇੱਥੇ ਰੁਜ਼ਗਾਰ ਦੇ ਹੀਲੇ ਵਸੀਲੇ ਵਧਣ।
ਹੂੰ? ਤੇ ਜੇ ਕੋਈ ਯੰਗਸਟਰ ਕੰਮ ਕਰਨਾ ਚਾਹੁੰਦਾ, ਇਹਦੇ ਨਾਲ ਜੁੜਨਾ ਚਾਹੁੰਦਾ, ਮਿਸਟਰ ਮਨਿੰਦਰ ਹੈਗੇ ਆ ਇਹ, ਇਹਨਾਂ ਦਾ ਨੰਬਰ ਬੋਲਤਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਫਰਦਰ ਕੀ ਅ, ਇਹਦੀਆਂ ਟਰਮਸ ਐਂਡ ਕੰਡੀਸ਼ਨ ਨੇ, ਕੀ ਇਹਦਾ ਕਿੱਥੋਂ ਗੰਡੋਏ ਮਿਲਣੇ ਨੇ, ਕਿਵੇਂ ਇਹ ਸਾਰਾ ਕੁਝ ਤਿਆਰ ਕਰਨਾ ਹੈ, ਕਿਵੇਂ ਵੇਚਣੀ ਹੈ, ਸਾਰੀ ਗਾਈਡੈਂਸ ਬਾਈ ਇਹ ਦੇਣ ਨੂੰ ਤਿਆਰ ਆ। ਪਿੰਡ ਹੈਗਾ ਭੱਦਲਥੂਆ। ਬਹੁਤ ਬਹੁਤ ਧੰਨਵਾਦ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ।